ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ Mankirt Aulakh ਨੇ ਜਿਹੜੀ ਜਿਹੜਾ ਪੈਸਾ ਪੰਜਾਬੀਆਂ ਨੂੰ ਦਿੱਤਾ ਹੈ, ਪੰਜ ਨਹੀਂ ਬਲਕਿ ਹੁਣ ਕਿਹਾ ਜਾਂਦਾ ਪਿਆ ਕਿ ਦਸ ਕਰੋੜ ਰੁਪਇਆ ਹੈ ਜਿਹੜਾ ਉਹਨੇ ਪੰਜਾਬ ਦੇ ਵਿੱਚ ਵੰਡ ਦਿੱਤਾ। ਨਾਲ ਇੱਥੇ Sukhbir Badal ਦੀ ਗੱਲ ਕਰਾਂਗੇ ਕਿ Sukhbir Badal ਨੇ ਜਿਹੜਾ ਹੈ ਇੱਕ ਇਹੋ ਜਿਹਾ ਕੰਮ ਕੀਤਾ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਤੇ ਨਾਲ ਇੱਥੇ Mankirt Aulakh ਜਿਹੜਾ ਉਹਨੂੰ ਧਮਕੀਆਂ ਲੱਭਦੀਆਂ ਪਈਆਂ ਨੇ। Sukhbir Badal ਦੇ ਬਾਰੇ ਚ ਕੀ ਅਪਡੇਟ ਹੈ, ਨਾਲ ਇੱਥੇ ਮੋਦੀ ਨੇ ਜਿਹੜੀ ਅਮਦਾਦ ਪੰਜਾਬ ਨੂੰ ਦੇਣ ਦਾ ਐਲਾਨ ਕੀਤਾ ਹੈ, ਬਹੁਤ ਅਹਿਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਦੇਖਣੀ ਹੈ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Mankirt Aulakh ਜਿਨ੍ਹਾਂ ਨੇ ਬਹੁਤ ਵੱਡੀ ਪੰਜਾਬ ਭਰ ਦੇ ਵਿੱਚ ਇੱਕ ਮਦਦ ਦੇ ਦਿੱਤੀ ਹੈ, ਪੰਜ ਕਰੋੜ ਰੁਪਏ ਤੱਕ ਦੀ ਮਦਦ ਦਿੱਤੀ ਸੀ ਔਰ ਉਹਨਾਂ ਨੂੰ ਬਹੁਤ ਵੱਡੀ ਧਮਕੀ ਆਈ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ। ਔਰ ਦੂਜਾ ਨੰਬਰ ਜਿਹੜਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹੀ Sukhbir Singh Badal ਉਹਨਾਂ ਦੇ ਪਲੇਂਜੇ ਵਿੱਚ ਫਸ ਗਏ ਨੇ। ਤੇ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ, ਉਹਨਾਂ ਨੇ ਪੰਜਾਬ ਪ੍ਰਤੀ ਇੱਕ ਬਹੁਤ ਵੱਡੀ ਪੈਕੇਜ ਕਹਿ ਲਓ ਸੋਲਾਂ ਸੌ ਕਰੋੜ ਰੁਪਏ ਦਾ ਦੇ ਦਿੱਤਾ ਹੈ। ਔਰ Sukhbir Singh Badal ਤੇ ਐਕਸ਼ਨ ਕਿਹਨੇ ਲੈ ਲਿਆ, ਇੱਕ ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਪਹਿਲਾਂ ਜਿਹੜੀ ਕਿ Mankirt Aulakh ਪੰਜਾਬ ਭਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸੇਵਾ ਕਰ ਚੁੱਕੇ ਸੀ ਔਰ ਹੁਣ ਉਹਨਾਂ ਨੂੰ ਧਮਕੀ ਕਿਹਨੇ ਦਿੱਤੀ ਹੈ, ਇੱਕ ਤਾਂ ਇਹ ਵੱਡੀ ਖਬਰ ਹੈ। ਔਰ Sukhbir Singh Badal ਪੰਜਾਬ ਦੇ ਲੋਕਾਂ ਨੂੰ ਕਿਵੇਂ ਬੁੱਧੂ ਬਣਾ ਰਹੇ ਸੀ, ਕਿਵੇਂ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਲੋਕਾਂ ਨੂੰ ਵਰਗਲਾ ਰਹੇ ਸੀ। ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ, ਇਹਨਾਂ ਤਿੰਨਾਂ ਦੇ ਖਿਲਾਫ ਕਰ ਰਹੇ ਸੀ। ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ Sukhbir Singh Badal ਦਾ ਅਸਲੀ ਚਿਹਰਾ ਆ ਗਿਆ। ਕਿਉਂ? ਕਿਉਂਕਿ Sukhbir Singh Badal ਉਹ ਨੇਤਾ ਤੇ ਉਹ ਪਰਿਵਾਰ ਦੇ ਵਿੱਚੋਂ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲੁੱਟਿਆ ਔਰ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਦੇ ਨਾਲ ਜੋ ਕੀਤਾ ਤੁਸੀਂ ਜਾਣਦੇ ਹੋ। ਪਰ ਅੱਜ ਪਹਿਲੀ ਖਬਰ Mankirt Aulakh ਦੀ ਸੁਣਾਵਾਂਗੇ, ਉਸ ਤੋਂ ਬਾਅਦ Sukhbir Singh Badal, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਿਹਾ ਜਾ ਰਿਹਾ ਸੀ ਇਹੀ Sukhbir Singh Badal ਦੁਆਰਾ, ਕਹਿੰਦੇ ਜੀ ਨਾ ਤਾਂ ਕੇਂਦਰ ਕੰਮ ਕਰਦੀ ਹੈ, ਨਾ ਪੰਜਾਬ ਦੀ ਸਰਕਾਰ ਮਦਦ ਕਰਦੀ ਹੈ ਪੰਜਾਬ ਦੀ ਹੜ੍ਹਾਂ ਦੇ ਵਿੱਚ।
ਸੁਖਬੀਰ ਸਿੰਘ ਬਾਦਲ ਦੇ ਇੱਕ ਪਾਸੇ ਮੂੰਹ ਤੇ ਚਪੇੜ ਵੱਜੀ ਹੈ, ਕਿਉਂਕਿ ਦੋਵੇਂ ਹੀ ਸਰਕਾਰਾਂ ਨੇ ਆਪਣੀ ਆਪਣੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਯਾਨੀ ਗੋਦ ਹੀ ਕਹਿ ਲਓ ਲੈ ਲਿਆ, ਔਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਰੁਪਈਆ ਕਿਵੇਂ ਦਿੰਦੇ ਨੇ ਔਰ ਕਿੱਥੇ ਪਹੁੰਚਦੇ ਨੇ, ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਕਿਵੇਂ ਹੋਣ ਜਾ ਰਿਹਾ। ਤਾਂ ਹੁਣ ਸੁਣਦੇ ਹਾਂ ਕਿ Mankirt Aulakh ਨੂੰ ਧਮਕੀ ਕਿਹਨੇ ਦਿੱਤੀ ਹੈ, ਸੁਣੋ।
ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਮੇਰੇ ਨਾਲ ਢਿੱਡ 'ਚ ਨਹੀਂ ਭਾਜੀ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮੈਂ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੀ ਕਿ ਬਾਡੀ ਲੈਂਗੁਏਜ ਸੀਗੀ Mankirt Aulakh ਦੀ, ਉਹ ਦੱਸ ਰਹੀ ਸੀ ਕਿ ਭਾਈ ਵਾਕਈ ਉਹਨੂੰ ਥ੍ਰੈਟ ਆ ਰਹੇ ਨੇ, ਧਮਕੀਆਂ ਆ ਰਹੀਆਂ ਨੇ। ਕਿਉਂ ਆ ਰਹੀਆਂ ਨੇ, ਵਜ੍ਹਾ ਕੀ ਹੈ? ਕਿ ਪੰਜਾਬ ਦੇ ਲੋਕਾਂ ਦੀ ਮਦਦ ਕਰ ਦਿੱਤੀ ਪੰਜਾਬ ਦੀ ਸਰਕਾਰ ਜਾਂ ਸੈਂਟਰ ਗਵਰਨਮੈਂਟ ਜਾਂ ਇਹਨਾਂ ਬਾਦਲਾਂ ਨੇ ਆਪਣੇ ਪੱਧਰ ਦੇ ਉੱਤੇ ਪਹਿਲਾਂ ਨਹੀਂ ਕੰਮ ਕੀਤਾ ਸੀ, ਇਸ ਕਰਕੇ ਸਾਡੇ ਪੰਜਾਬੀ ਸਿੰਗਰ, ਬਾਲੀਵੁੱਡ ਦੇ ਲੋਕ, ਪੰਜਾਬ ਦੀ ਸਰਕਾਰ ਤਾਂ ਹਾਲਾਂਕਿ ਆਪਣਾ ਜੁੰਮਾ ਚੱਕ ਚੁੱਕੀ ਹੈ। ਕੇਂਦਰ ਨੇ ਵੀ ਸੋਲਾਂ ਸੌ ਕਰੋੜ ਦਾ ਪੈਕੇਜ ਦੇ ਦਿੱਤਾ ਹੈ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੀ ਸਰਕਾਰ ਨੂੰ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ Sukhbir Singh Badal ਨੇ, ਇਹਨਾਂ ਨੂੰ ਰਗੜਾ ਕਿਵੇਂ ਲੱਗਦਾ, ਉਹ ਪੂਰੀ ਖਬਰ ਤੁਹਾਡੇ ਨਾਲ ਪਹਿਲਾਂ ਮੈਂ ਸਾਂਝੀ ਕਰੂੰਗਾ। ਉਸ ਤੋਂ ਬਾਅਦ Mankirt Aulakh ਆ ਜਿਹੜੇ, ਇਹਨਾਂ ਨੂੰ ਧਮਕੀ ਕਿਉਂ ਦਿੱਤੀ ਜਾਂਦੀ ਹੈ। ਦੇਖੋ, Mankirt Aulakh ਨੇ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਇਕੱਲੇ Mankirt Aulakh ਹੀ ਨਹੀਂ ਬਲਕਿ ਪੰਜਾਬ ਦੇ ਜਿੰਨੇ ਵੀ ਸਾਡੇ ਸਿੰਗਰ ਨੇ, ਇਹਨਾਂ ਨੂੰ ਵੇਖ ਕੇ ਤਾਂ ਬਾਲੀਵੁੱਡ ਦੇ ਵਿੱਚੋਂ ਲੋਕ ਉਤਰੇ ਕਿ ਯਾਰ ਐਡੇ ਐਡੇ ਸਿੰਗਰ ਸਾਡੇ ਆ ਰਹੇ ਨੇ। ਜਿਹੜੇ ਬੰਦੇ ਨੂੰ ਆਲਰੇਡੀ ਪਹਿਲਾਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਤੇ ਉਹ ਬੰਦਾ ਅੱਜ ਜ਼ਮੀਨ ਦੇ ਉੱਤੇ ਆ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਪੰਜਾਬ ਦੇ ਲੋਕਾਂ ਦੀ, ਹੜ੍ਹਾਂ ਪੀੜਤਾਂ ਦੀ ਮਦਦ ਕਰ ਰਿਹਾ ਸੀ। ਉਸ ਬੰਦੇ ਨੂੰ ਧਮਕੀ ਦੇਣ ਵਾਲੇ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੇ ਇਨਸਾਨ ਸਾਡੇ ਯੋਧੇ ਨੇ, ਪੰਜਾਬ ਪੱਖੀ ਗੱਲਾਂ ਕਰਦੇ ਜਾਂ ਪੰਜਾਬ ਦਾ ਦਰਦ ਲੈ ਕੇ ਚੱਲਦੇ ਨੇ, ਕਿਉਂਕਿ Mankirt Aulakh ਦੀ ਬਾਡੀ ਲੈਂਗੁਏਜ ਦੱਸ ਰਹੀ ਸੀ ਕਿ ਬੰਦੇ ਦੇ ਡਰ ਹੈ ਦਿਲ ਦੇ ਵਿੱਚ। ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਜਿਹੜੇ ਥ੍ਰੈਟ ਦਿੰਦੇ ਜਾਂ ਧਮਕੀਆਂ ਦਿੰਦੇ ਨੇ ਕਿ ਭਾਈ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਜਿੰਨੇ ਵੀ ਸਾਡੇ ਨੌਜਵਾਨ ਨੇ, ਪੰਜਾਬ ਦੇ ਪ੍ਰਤੀ ਮੂਹਰੇ ਲੈ ਕੇ ਚੱਲਦੇ ਨੇ, ਪੰਜਾਬ ਪੱਖੀ ਗੱਲਾਂ ਕਰਦੇ ਨੇ, ਸਾਡੇ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਭਰ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਲੋੜ ਹੈ, ਕਿਉਂਕਿ ਜਿਹੜਾ ਇਹਨਾਂ ਅਕਾਲੀਆਂ ਨੇ, ਬਾਦਲਾਂ ਨੇ ਪੰਜਾਬ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ, ਨਸ਼ਿਆਂ ਦੀ ਦਲਦਲ ਦੇ ਵਿੱਚ ਸੁੱਟਿਆ, ਅੱਜ ਵੇਖੋ, ਹੜ੍ਹਾਂ ਦੇ ਵਿੱਚ ਦੋ ਦੋ ਲੱਖ ਰੁਪਈਆ ਦੋ ਚਾਰ ਜਗ੍ਹਾ ਤੇ ਦੇ ਕੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਦਾਨੀ ਸਾਬਤ ਕਰ ਗਏ ਸੀ। ਲੋਕਾਂ ਦੇ ਵਿੱਚ ਸੁੱਕੀ ਹਵਾ ਬਣਾਉਣ ਦੀ ਕੋਸ਼ਿਸ਼ ਕਰ ਗਏ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਜੋ ਜੋ ਮੁੱਦੇ ਸੁਖਬੀਰ ਸਿੰਘ ਬਾਦਲ ਨੇ ਚੱਕੇ ਸੀ, ਉਹਨਾਂ ਦੇ ਉੱਤੋਂ ਦੀ ਹੋ ਗਈ ਹੈ ਪੰਜਾਬ ਦੀ ਸਰਕਾਰ, ਕਿਉਂਕਿ ਆਲਰੇਡੀ ਵੀ ਭਗਵੰਤ ਮਾਨ ਨੂੰ ਪਤਾ ਹੈ ਕਿ ਭਾਈ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਇਹ ਉਹੀ ਗੱਲ ਕਰਦੇ ਨੇ ਜਿਹੜੀ ਉਹਨਾਂ ਦੀ ਕਮਜ਼ੋਰੀ ਹੈ। ਪਰ ਉਹ ਵੀ ਜਾਣੀ ਜਾਣ ਨੇ, ਉਹਨਾਂ ਨੇ ਮੁੱਦਾ ਉਹੀ ਧਰਿਆ ਪੰਜਾਬ ਦੇ ਲੋਕਾਂ ਦੇ ਸਾਹਮਣੇ, ਕਿਸਾਨਾਂ ਦੇ ਸਾਹਮਣੇ ਕਿ ਭਾਈ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਖੜੀ ਹੈ। ਇੱਕ ਇੱਕ ਬਰੀਕੀ ਤੋਂ ਲੈ ਕੇ ਭਗਵੰਤ ਮਾਨ ਦੀ ਕੱਲ ਸਟੇਟਮੈਂਟ ਆ ਗਈ ਸੀ ਕਿ ਅਸੀਂ ਪੰਜਾਬ ਪ੍ਰਤੀ ਸਾਰੇ ਕੰਮ ਕਰਾਂਗੇ, ਯਾਨੀ ਜਿਨ੍ਹਾਂ ਦੇ ਖੇਤਾਂ ਵਿੱਚ ਮਿੱਟੀ ਚੜ ਗਈ ਹੈ, ਉਹ ਮਿੱਟੀ ਉਹਨਾਂ ਦੀ ਉਹਨਾਂ ਦੀ ਰੇਤ ਹੈ ਜਿਹਦਾ ਖੇਤ ਹੈ, ਔਰ ਮੁਆਵਜ਼ਾ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਕਿਸਾਨਾਂ ਲਈ ਪਹਿਲੀ ਵਾਰ ਰਿਕਾਰਡ ਦੇ ਵਿੱਚ ਰਿਹਾ, ਕੱਲ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ। ਔਰ ਉਸ ਤੋਂ ਬਾਅਦ ਗਰੀਬ ਵਰਗ ਦੇ ਲੋਕਾਂ ਲਈ ਜਿਨ੍ਹਾਂ ਦੇ ਘਰ ਡਿੱਗੇ ਨੇ ਜਾਂ ਪਸ਼ੂ ਮਰੇ ਨੇ, ਉਹਨਾਂ ਲੋਕਾਂ ਲਈ ਵੀ ਬਹੁਤ ਵੱਡੀ ਹਦਾਇਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਤਾਂ ਹੁਣ ਇੱਥੇ ਜੀ ਸੁਖਬੀਰ ਸਿੰਘ ਬਾਦਲ ਫਸਣਗੇ। ਇੱਕ ਪਾਸੇ ਕੇਂਦਰ ਨੂੰ ਕਿਹਾ ਸੀ, ਕਹਿੰਦੇ ਕੇਂਦਰ ਮਦਦ ਨਹੀਂ ਕਰਦੀ, ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਕਿਹਾ ਸੀ। ਇਹਨਾਂ ਨੂੰ ਲੱਗਦਾ ਬਾਦਲਾਂ ਨੂੰ ਕਿ ਪੰਜਾਬ ਆ ਜਿਹੜਾ ਉਹ ਦੋ ਚਾਰ ਲੱਖ ਰੁਪਏ ਦਾ ਮੁਹਤਾਜ ਆ ਤੇ ਮੰਨ ਜਾਊਗਾ, ਪਰ ਨਹੀਂ, ਪੰਜਾਬ ਦੇ ਲੋਕ ਵੀ ਜਾਣੀ ਜਾਣ, ਪੰਜਾਬ ਦਾ ਬੱਚਾ ਬੱਚਾ ਜਾਗਰਤ ਹੈ ਇਹਨਾਂ ਬਾਦਲਾਂ ਤੋਂ ਕਿ ਇਹਨਾਂ ਨੇ ਕਿਵੇਂ ਸਿੱਖ ਕੌਮ ਦਾ ਘਾਣ ਕੀਤਾ, ਫਿਰ ਬੇਅਦਬੀ ਕਰਵਾਈ ਗੁਰੂ ਸਾਹਿਬ ਦੀ ਸਰਸੇ ਵਾਲੇ ਸਾਹਿਬ ਤੋਂ, ਕਿਉਂਕਿ ਉਹਦੇ ਇਹ ਚੇਲੇ ਸੀ। ਔਰ ਉਸ ਤੋਂ ਬਾਅਦ ਸਾਡਾ ਬੱਚਾ ਬੱਚਾ ਇਸ ਗੱਲ ਨੂੰ ਜਾਣ ਗਿਆ ਕਿ ਇਹਨਾਂ ਬਾਦਲਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਹਰ ਵਕਤ ਛੁਰਾ ਮਾਰਿਆ ਤੇ ਹਰ ਵਕਤ ਛੁਰਾ ਮਾਰਨ ਦੀ ਫਿਰਾਕ ਦੇ ਵਿੱਚ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਰਿਪੋਰਟ ਤੁਸੀਂ ਵੇਖੀ ਏ, ਇੱਥੇ Sukhbir Badal ਦਾ ਜਿਹੜਾ ਅਸਲ ਚਿਹਰਾ ਉਹ ਸਾਰਿਆਂ ਦੇ ਸਾਹਮਣੇ ਆ ਗਿਆ। ਇੱਥੇ Sukhbir Badal ਜੇ ਹਰ ਥਾਂ ਤੇ ਇਹ ਸ਼ੋਅ ਕਰਾਉਣ ਦੀ ਕੋਸ਼ਿਸ਼ ਕਰਦੇ ਸਨ ਕਿ ਪੰਜਾਬ ਦੇ ਸਾਰਿਆਂ ਤੋਂ ਵੱਡੇ ਚਾਹਣ ਵਾਲੇ ਇਹ ਹੀ ਨੇ, ਪੰਜਾਬ ਦੇ ਸਾਰਿਆਂ ਤੋਂ ਸਕੇ ਇਹ ਹੀ ਨੇ, ਲੇਕਿਨ ਇੱਥੇ ਜਿਹੜਾ ਹੁਣ ਜਿਸ ਤਰ੍ਹਾਂ ਉਹਨਾਂ ਦੀ ਜਾਨਿਬ ਤੋਂ ਕੰਮ ਕੀਤਾ ਜਾਂਦਾ ਪਿਆ ਕਿ Mankirt Aulakh ਜੇ ਜਿਹੜਾ ਨਾ ਉਹਨਾਂ ਨੂੰ ਧਮਕੀਆਂ ਲੋਕ ਲਾਉਂਦੇ ਪਏ ਨੇ, ਤੇ ਇੱਥੇ ਵੱਡੇ ਪੱਧਰ ਦੇ ਇਹਨਾਂ ਜਿਹੜੇ ਕਰਪਸ਼ਨ ਨੇ, ਇਹਨਾਂ ਦੀ ਜਿਹੜੀਆਂ ਦੋ ਨੰਬਰੀਆਂ ਨੇ, ਉਹ ਸਾਹਮਣੇ ਆ ਗਈਆਂ ਨੇ। ਤੇ ਇੱਥੇ ਪੰਜਾਬ ਦੀ ਜਾਨਿਬ ਤੋਂ ਵੱਡਾ ਐਕਸ਼ਨ ਜਿਹੜਾ Sukhbir Badal ਦੇ ਖਿਲਾਫ ਲੈ ਲਿੱਤਾ ਗਿਆ। ਤੇ ਨਾਲ ਇੱਥੇ ਮਨਕੀਰਤ ਦੀ ਗੱਲ ਕਰੀਏ ਤੇ ਉਹਨੇ ਬਹੁਤ ਵਧੀਆ ਕੰਮ ਕੀਤਾ ਕਿ ਲਾਈਕ ਪੰਜਾਬ ਦੇ ਵਿੱਚ ਲੋਕਾਂ ਦੀ ਮਦਦ ਕਰਦਾ ਪਿਆ ਤੇ ਲਾਈਕ ਇਸ ਟਾਈਮ 'ਤੇ ਜਦੋਂ ਹਰ ਕੋਈ ਇੰਨਾ ਕੁ ਪਰੇਸ਼ਾਨ ਹੈ ਤੇ ਇਸ ਮੌਕੇ 'ਤੇ ਮਦਦ ਕੀਤੀ ਉਹਨੇ ਕਿ ਪੰਜਾਬ ਦੇ ਲੋਕਾਂ ਦੇ ਦਿਲ ਜਿੱਤ ਲਏ ਨੇ। ਤੇ ਉਹ ਕਿਹੜਾ ਹੀ ਬੰਦਾ ਹੋਏਗਾ ਜਿਹੜਾ ਇਹਨੂੰ ਧਮਕੀਆਂ ਲਾਉਂਦਾ ਪਿਆ? I think ਉਹ ਬੰਦਾ ਜਿਹੜਾ ਉਹ ਇਨਸਾਨ ਹੀ ਨਹੀਂ ਹੋਏਗਾ ਜਿਹੜਾ ਇਸ ਬੰਦੇ ਨੂੰ, ਇਸ ਰੱਬ ਦੇ ਬੰਦੇ ਨੂੰ ਜਿਹੜਾ ਧਮਕੀਆਂ ਲਾਉਂਦਾ ਪਿਆ, ਜਿਹੜਾ ਇੰਨਾ ਵਧੀਆ ਕੰਮ ਕਰਦਾ ਪਿਆ। ਤੇ ਇੱਥੇ ਇਹ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਧਮਕੀਆਂ ਨੇ, ਫਿਰ ਇਹੋ ਜਿਹੇ ਲੋਕ ਬਾਅਦ 'ਚ ਨਿਕਲਦੇ ਨੇ, Sukhbir Badal ਜੇ, ਕਿ ਬਾਅਦ 'ਚ ਪਤਾ ਚੱਲਦਾ ਕਿ ਇਹਨਾਂ ਨੇ ਧਮਕੀਆਂ ਲਾਈਆਂ ਸਨ, ਕਿਉਂਕਿ ਇਹਨਾਂ ਇਹਨਾਂ ਲੋਕਾਂ ਕੋਲੋਂ ਆਪ ਕੁਝ ਨਹੀਂ ਹੁੰਦਾ ਤੇ ਇਹ ਚਾਹੁੰਦੇ ਨੇ ਕਿ ਕੋਈ ਦੂਜਾ ਬੰਦਾ ਵੀ ਨਾ ਕਰੇ, ਤੇ ਜੋ ਕੋਈ ਦੂਜਾ ਕਰਦਾ ਤੇ ਫਿਰ ਉਹਨੂੰ ਵੀ ਜਿਹੜਾ ਨਾ ਧਮਕੀਆਂ ਇਹੋ ਜਿਹੀਆਂ ਲਾਉਂਦੇ ਨੇ ਕਿ ਤੂੰ ਨਾ ਕਰ ਤੇ ਸਾਈਡ ਹੋ ਜਾ, ਠੀਕ ਹੈ। ਤੇ ਇੱਥੇ ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਨਾਲ ਮੋਦੀ ਨੇ ਜਿਹੜੀ ਪੰਜਾਬ ਦੇ ਲਈ ਜਿਹੜੀ, ਠੀਕ ਹੈ, ਸਪੋਰਟ ਹੈ ਉਹ ਦਿੱਤੀ ਹੈ, ਸੋਲਾਂ ਲੱਖ ਜਿਹੜਾ ਕਰੋੜ ਹੈ, ਠੀਕ ਹੈ, ਉਹ ਦਿੱਤਾ ਗਿਆ। ਤੇ ਇੱਥੇ ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।